ਹਾਂਜੀ, dream house channel ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, NRI family ਦਾ ਮਕਾਨ ਲੈ ਕੇ ਆਏ, ਠੀਕ ਹੈ ਜੀ। ਮਾਲਕਾਂ ਨੇ ਮਕਾਨ ਸੇਲ ਕਰਕੇ ਨਾ ਬਾਹਰ ਜਾਣਾ ਵਾ, ਤਾਂ ਕਰਕੇ ਅਰਜੈਂਟਲੀ ਸੇਲ ਕਰਨਾ। ਤੇ ਡਿਮਾਂਡ ਵੀ ਹੈ ਨਾ, ਜਿਹੜੀ ਆਪਾਂ ਕਹਿ ਦਈਏ ਨਾ ਵੀ ਘਰ ਦਾ ਪ੍ਰਾਈਸ ਰੱਖਿਆ ਮਾਲਕਾਂ ਨੇ, ਉਹ ਵੀ ਬਿਲਕੁਲ ਜਾਇਜ਼ ਰੱਖਿਆ, ਕਿਉਂਕਿ ਜਲਦੀ ਸੇਲ ਕਰਨਾ ਵਾ, ਠੀਕ ਹੈ ਜੀ। ਮਾਲਕਾਂ ਦਾ ਬਾਹਰਲਾ ਬਣ ਗਿਆ ਵਾ, ਠੀਕ ਹੈ ਜੀ, ਤਾਂ ਕਰਕੇ ਸੇਲ ਕਰਨਾ ਵਾ। ਤੇ ਮਕਾਨ ਹੈਗੇ ਜੀ ਆਪਣੀ ਜਗਰਾਉਂ ਸਿਟੀ ਦੇ ਵਿੱਚ, 5.5 ਵਿਸਵੇ ਤੋਂ ਉੱਪਰ ਜਗ੍ਹਾ ਦੇ ਵਿੱਚ ਬਣਿਆ ਹੋਇਆ, ਠੀਕ ਆ। ਤੇ ਬਾਕੀ ਸਾਰਾ ਮਕਾਨ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਤੇ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਬਾਹਰੋਂ ਰਸਤਾ ਵਗੈਰਾ ਚੈੱਕ ਕਰਾ ਦਿਓ, ਠੀਕ ਹੈ ਜੀ। ਵਧੀਆ ਆਪਣੀ ਹੈ ਨਾ 20 ਫੁੱਟ ਗਲੀ ਚੌੜੀ ਹੋਊਗੀ, ਸੀਵਰੇਜ ਪਏ ਵੇ ਆ, ਠੀਕ ਹੈ ਜੀ। ਤੇ ਬਾਕੀ ਹੈ ਨਾ ਸਾਈਡਸ ਤੇ ਵੀ ਕਾਫੀ ਮਕਾਨ ਵਗੈਰਾ ਹੈਗੇ ਆ। ਤੇ ਮੇਨ ਸਿਟੀ ਦੇ ਵਿੱਚ ਆ ਜਾਂਦਾ ਜੀ, ਬੱਸ ਸਟੈਂਡ ਤੋਂ ਹੈ ਨਾ, ਜਗਰਾਉਂ ਦੇ ਬੱਸ ਸਟੈਂਡ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਮਕਾਨ ਬਣਿਆ ਹੋਇਆ। ਤੇ ਕੁਝ ਇਸ ਤਰ੍ਹਾਂ ਦੀ ਆਪਣੇ ਫਰੰਟ ਤੇ ਐਂਟਰੀ ਹੈ, ਠੀਕ ਹੈ ਜੀ। ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਨੇ। ਤੇ ਐਂਟਰ ਕਰਦੇ ਸਾਰ ਕੁਝ ਇਸ ਤਰ੍ਹਾਂ ਦਾ ਆਪਣਾ ਪਹਿਲਾਂ ਪਾਰਕਿੰਗ ਸਪੇਸ ਆ ਜਾਂਦੀ ਆ। ਸਾਈਡ ਤੇ ਆਪਣੇ ਆ ਵਿਹੜੇ ਟਾਈਪ ਵਾਂਗੂ ਆ ਜਾਂਦਾ, ਜਾਂ ਫਿਰ ਤੁਸੀਂ ਇਹਨੂੰ ਐਜ਼ ਆ ਗਾਰਡਨ ਬਣਾਉਣਾ, ਠੀਕ ਹੈ ਜੀ, ਜਾਂ ਫਿਰ ਕੋਈ ਤੁਸੀਂ ਆਪਣਾ ਸ਼ੈੱਡ ਵਗੈਰਾ ਪਾਉਣਾ, ਜਿਵੇਂ ਵੀ ਤੁਸੀਂ ਯੂਜ਼ ਕਰਨਾ ਵਾ ਤੁਸੀਂ ਉੱਦਾਂ ਕਰ ਸਕਦੇ ਹੋ, ਠੀਕ ਹੈ ਜੀ। ਆ ਜਾਂਦੀ ਆਪਣੀ ਪਾਰਕਿੰਗ ਸਪੇਸ। ਤੇ ਇੱਧਰਲੀ ਸਾਈਡ ਤੁਹਾਡੇ ਲਈ ਹੈ ਨਾ ਵਿਹੜੇ ਟਾਈਪ ਵਾਂਗੂ ਆ ਜਾਂਦਾ, ਜਾਂ ਫਿਰ ਤੁਸੀਂ ਇਹਨੂੰ ਵੀ ਹੈ ਨਾ ਪਾਰਕਿੰਗ ਸਪੇਸ 'ਚ ਕਨਵਰਟ ਕਰਨਾ ਜਾਂ ਵਿਹੜੇ ਵਾਂਗੂ ਯੂਜ਼ ਕਰਨਾ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਇੱਧਰੋਂ ਆਪਣੇ ਘਰ ਦੇ ਵਿੱਚ ਹੈਗੀ ਮੇਨ ਐਂਟਰੀ, ਇੱਧਰਲੀ ਸਾਈਡ ਆ ਜਾਂਦਾ ਗੈਸਟ ਰੂਮ। ਪਹਿਲਾਂ ਆਪਾਂ ਤੁਹਾਨੂੰ ਗੈਸਟ ਰੂਮ ਚੈੱਕ ਕਰਾ ਦਿੰਦੇ ਹਾਂ। ਦੇਖ ਲਓ ਨਾ, ਕੁਝ ਇਸ ਤਰ੍ਹਾਂ ਦਾ ਗੈਸਟ ਰੂਮ ਆ, ਆਪਣੇ ਸੋਫੇ ਵਗੈਰਾ ਲੱਗੇ ਹੋਏ ਨੇ ਤੇ ਕਾਫੀ ਸਪੇਸ ਆ। ਤੇ ਮਕਾਨ ਬਿਲਕੁਲ ਨਵਾਂ ਬਣਿਆ ਹੋਇਆ, ਸਿਰਫ ਹਜੇ 3 ਕੁ ਸਾਲ ਹੀ ਹੋਇਆ ਮਕਾਨ ਬਣੇ ਨੂੰ, ਤੇ ਬਿਲਕੁਲ ਨਵਾਂ ਮਕਾਨ ਆ। ਜਗ੍ਹਾ ਵੀ ਤੁਹਾਨੂੰ ਕਾਫੀ ਮਿਲ ਜਾਣੀ ਆ। ਤੇ ਬਾਕੀ ਆਜੋ ਹੁਣ ਆਪਾਂ ਇੱਧਰੋਂ ਐਂਟਰ ਕਰਦੇ ਹਾਂ। ਤਾਂ ਮੇਨ ਐਂਟਰੀ ਆਪਣੀ ਇਸ ਤਰ੍ਹਾਂ ਦੀ, ਜਾਲੀ ਵਾਲੇ ਡੋਰ ਲੱਗੇ, then ਆਪਣੇ ਆ ਲੱਗੇ ਆ ਆਪਣੇ ਲੋਹੇ ਵਾਲੇ ਡੋਰ। ਤੇ ਨੀਚੇ ਵੀ ਚੈੱਕ ਕਰਾ ਦਿਓ, ਟਾਇਲ ਵਗੈਰਾ ਆਪਣੀ ਪ੍ਰੋਪਰ ਲੱਗੀ ਵੀ ਆ। ਐਂਟਰ ਕਰਦੇ ਸਾਰ ਇੱਧਰ ਆਪਣੀ ਲੈਫਟ ਸਾਈਡ ਤੇ ਆ ਜਾਂਦਾ ਜੀ ਆਪਣਾ ਕਿਚਨ, ਠੀਕ ਹੈ। ਕਿਚਨ ਅੰਦਰੋਂ ਮਾੜਾ ਜਿਹਾ ਕੇ ਚੈੱਕ ਕਰਾ ਦਿਓ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਇੱਕ ਵਾਰ ਹੈ ਨਾ ਫਲੈਸ਼ ਲਾਈਟ we on ਕਰ ਲੈਣ, ਕਿਉਂਕਿ ਲਾਈਟ ਗਈ ਵੀ ਆ, ਤਾਂ ਕਰਕੇ ਥੋੜ੍ਹਾ ਜਿਹਾ ਹਨੇਰਾ। ਸਾਈਡ ਤੇ ਤੁਸੀਂ ਚੈੱਕ ਕਰ ਲਓ ਨਾ, ਆਪਣੀ ਟਾਇਲ ਲੱਗੀ ਵੀ ਆ, ਸ਼ੈਲਫਾਂ ਪਈਆਂ ਵੀਆਂ ਨੇ ਵਧੀਆ ਟਾਇਲ ਵਾਲੀਆਂ। ਤੇ ਇੱਧਰ ਵਾਸ਼ ਬੇਸਿਨ ਆ ਜਾਂਦੇ ਆ। ਬਾਕੀ ਨੀਚੇ ਵੀ ਚੈੱਕ ਕਰ ਲਓ, ਇੱਥੇ ਵੀ ਆਪਣਾ ਫਰਸ਼ ਵਗੈਰਾ ਪ੍ਰੋਪਰ ਲੱਗਿਆ ਹੋਇਆ ਵਾ ਤੇ ਉੱਪਰ ਐਡਜਸਟ ਫੈਨ ਵਗੈਰਾ ਸਾਰਾ ਕੁਝ ਹੈ ਨਾ, ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣਗੀਆਂ। ਤੇ ਮਕਾਨ ਵੀ ਬਿਲਕੁਲ ਨਵਾਂ ਬਣਿਆ ਹੋਇਆ। ਤੇ ਅੱਜ ਜੀ ਹੁਣ ਆਪਾਂ ਐਂਟਰ ਕਰਦੇ ਹਾਂ ਆਪਣੇ ਪਹਿਲੇ ਬੈੱਡਰੂਮ ਵੱਲ। ਬੈੱਡਰੂਮ ਦਾ ਸਾਈਜ਼ ਚੈੱਕ ਕਰ ਲਓ, ਅੰਦਰੋਂ ਪੂਰਾ ਖੁੱਲ੍ਹਾ ਡੁੱਲਾ ਸਾਈਜ਼ ਆ ਤੇ ਸਾਰਾ ਮਕਾਨ ਲੈਂਟਰ ਤੇ ਆ, ਕਿਉਂਕਿ ਬਿਲਕੁਲ ਨਵਾਂ ਬਣਿਆ। ਤੇ ਨੀਚੇ ਵੀ ਹੈ ਨਾ ਟਾਇਲ ਵਗੈਰਾ ਪ੍ਰੋਪਰ ਲੱਗੀ ਆ, ਮਤਲਬ ਕਿ ਜਿਹੜਾ ਟਾਇਲ ਵਗੈਰਾ ਦਾ ਕੰਮ ਆ ਨਾ, ਉਹ ਪੂਰੇ ਘਰ ਦੇ ਵਿੱਚ ਹੀ ਤੁਹਾਨੂੰ ਹੈ ਨਾ ਮਿਲ ਜਾਣਾ ਵਾ। ਤੇ ਇੱਧਰਲੀ ਸਾਈਡ ਆ ਜਾਓ ਜੀ, ਆ ਜਾਂਦਾ ਜੀ ਆਪਣਾ ਦੂਜਾ ਬੈੱਡਰੂਮ, ਠੀਕ ਆ। ਇਹ ਬੈੱਡਰੂਮ ਦਾ ਸਾਈਜ਼ ਵੀ ਚੈੱਕ ਕਰ ਲਓ, ਇੱਧਰ ਡਬਲ ਬੈੱਡ ਲੱਗਿਆ, ਸਾਈਡ ਤੇ ਮੰਜਾ ਡਾਹ ਕੇ, ਤਾਂ ਵੀ ਵਿੱਚ ਵਾਕਿੰਗ ਏਰੀਆ ਦੀ ਹੈ ਨਾ ਸਪੇਸ ਹੈਗੀ ਆ। ਤੇ ਇੱਧਰਲੀ ਸਾਈਡ ਵੀ ਸਪੇਸ ਆ ਜਾਂਦੀ ਆ। ਤੇ ਆ ਜਾਂਦਾ ਜੀ ਆਪਣਾ ਵਾਰਡਰੋਬ ਏਰੀਆ, ਇੱਧਰ ਤੁਸੀਂ ਆਪਣੇ ਕੱਪੜੇ ਵਗੈਰਾ ਰੱਖ ਸਕਦੇ ਹੋ, ਇਹਨੂੰ ਐਜ਼ ਅਲਮੀਰਾ ਵਾਂਗੂ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਬੈਕ ਸਾਈਡ ਤੇ ਆਪਣੀ ਆ ਜਾਂਦੀ ਹੈ ਵੈਂਟੀਲੇਸ਼ਨ ਏਰੀਆ, ਜਿਹੜਾ ਸਾਰੇ ਰੂਮਸ ਨੂੰ ਬੈਕ ਤੋਂ ਕਵਰ ਕਰਦਾ ਵਾ। ਪਿੱਛੇ ਤੁਸੀਂ ਆਪਣਾ ਕੂਲਰ ਵਗੈਰਾ ਵੀ ਰੱਖ ਸਕਦੇ ਹੋ। ਇਹਨੂੰ ਤੁਸੀਂ ਐਜ਼ ਆ ਵਾਸ਼ਿੰਗ ਏਰੀਆ ਵਾਂਗੂ ਵੀ ਯੂਜ਼ ਕਰ ਸਕਦੇ ਹੋ, ਆਪਣੀ ਮਸ਼ੀਨ ਵਗੈਰਾ ਰੱਖ ਕੇ। ਤੇ ਸਾਹਮਣੇ ਇੱਧਰੋਂ ਹੀ ਤੁਹਾਨੂੰ ਗੈਸਟ ਰੂਮ ਦਿਖ ਜਾਊਗਾ। ਕੁਛ ਇਸ ਤਰ੍ਹਾਂ ਦਾ ਆਪਣਾ ਲੌਬੀ ਏਰੀਆ ਆ ਜਾਂਦਾ ਵਾ। ਇਹਨੂੰ ਤੁਸੀਂ ਲੌਬੀ ਪਲੱਸ ਡਾਈਨਿੰਗ ਏਰੀਆ ਬਣਾ ਸਕਦੇ ਹੋ, ਜਿਵੇਂ ਇਹਨਾਂ ਨੇ ਕਨਵਰਟ ਕੀਤਾ ਹੋਇਆ ਆਪਣਾ ਡਾਈਨਿੰਗ ਟੇਬਲ ਵਗੈਰਾ ਲਾ ਕੇ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਸਟੋਰ ਰੂਮ। ਆਹ ਦੇਖ ਲਓ ਨਾ, ਸਟੋਰ ਰੂਮ ਵੀ ਮਤਲਬ ਕਾਫੀ ਸਪੇਸ ਆ, ਇੱਥੇ ਦੋ ਪੇਟੀਆਂ ਲੱਗ ਸਕਦੀਆਂ ਜਿਵੇਂ ਇਹਨਾਂ ਲਾਈਆਂ ਹੋਈਆਂ, ਤੇ ਕਾਫੀ ਸਮਾਨ ਆ ਸਕਦਾ, ਠੀਕ ਹੈ ਜੀ ਤੁਹਾਡਾ। ਤੇ ਇੱਧਰੋਂ ਆਪਣੀ ਜਾ ਰਹੀ ਉੱਪਰਲੇ ਫਲੋਰ ਲਈ ਸਟੇਅਰਸ, ਤੇ ਆ ਜਾਂਦਾ ਜੀ ਆਪਣਾ ਵਾਸ਼ਰੂਮ, ਆ ਜਾਂਦਾ ਵਾਸ਼ਿੰਗ ਏਰੀਆ ਪਹਿਲੇ ਤੇ। ਇੱਥੇ ਵੀ ਪ੍ਰੋਪਰ ਆਪਣਾ ਵਾਸ਼ ਬੇਸਿਨ ਵਗੈਰਾ, ਮਿਰਰ ਵਗੈਰਾ ਸਾਰਾ ਕੁਝ ਲੱਗਿਆ, ਟਾਈਲ ਲੱਗੀ ਹੈ। ਆ ਜਾਂਦਾ ਜੀ ਆਪਣਾ ਮੇਨ ਵਾਸ਼ਰੂਮ, ਠੀਕ ਹੈ ਜੀ। ਇਹ 'ਤੇ ਵੀ ਚੈੱਕ ਕਰ ਲਓ, ਸਾਰੀਆਂ ਫੈਸਿਲਿਟੀਜ਼ ਨੇ, ਸ਼ਾਵਰ ਵਗੈਰਾ, ਟਾਈਲ ਵੀ ਉੱਪਰ ਤੱਕ ਲੱਗੀ ਆ ਤੇ ਸਾਰੀਆਂ ਹਨਾ ਟੈਪਸ ਵਗੈਰਾ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਤੇ ਆ ਜਾਂਦੀ ਹੈ ਆਪਣੀ ਇੰਡੀਅਨ ਸਟਾਈਲ ਟਾਇਲਟ, ਇਹ 'ਚ ਵੀ ਟਾਈਲ ਵਗੈਰਾ ਪ੍ਰੋਪਰ ਲੱਗੀ ਆ। ਤੇ ਆਜੋ ਹੁਣ ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਨ ਰੂਫ ਤੇ, ਤੇ ਉੱਪਰੋਂ ਚੈੱਕ ਕਰਾਉਂਦੇ ਹਾਂ, ਠੀਕ, ਉੱਪਰ ਕੀ ਕੀ ਸਿਸਟਮ ਆ। ਤਾਂ ਇਹ ਉੱਪਰ ਹਨਾ ਕੱਲੀ ਆਪਾਂ ਨੂੰ ਮੋਮਟੀ ਮਿਲਦੀ ਹੈ, ਦੇਖ ਲਓ ਨਾ, ਤੁਹਾਨੂੰ ਇੱਥੇ ਪਤਾ ਲੱਗ ਰਿਹਾ ਹੋਊਗਾ ਕੱਲੀ ਮੋਮਟੀ ਮਿਲਦੀ ਆ, ਬਾਕੀ ਸਾਰਾ ਹਜੇ ਉੱਪਰ ਆ। ਬਾਕੀ ਡੋਰ ਵਗੈਰਾ ਮੋਮਟੀ ਨੂੰ ਵੀ ਲੱਗੇ ਹੋਏ ਆ। ਤੇ ਇੱਧਰ ਇਹਨਾਂ ਨੇ ਥੋੜਾ ਜਿਹਾ ਪਾਰਟੀਸ਼ਨ ਬਣਾਇਆ ਹੋਇਆ, ਕਿਉਂਕਿ ਹਨਾ ਇਹਨਾਂ ਦੇ ਮੁਰਗੇ ਤੇ ਕਬੂਤਰ ਵਗੈਰਾ ਰੱਖੇ ਹੋਏ ਆ, ਤਾਂ ਕਰਕੇ ਉਹਦੇ ਲਈ ਬਣਾਇਆ ਹੋਇਆ ਵਾ। ਤੇ ਬਾਕੀ ਹਨਾ ਉੱਪਰ ਵੀ ਦੇਖ ਲਓ ਨਾ, ਕਾਫੀ ਖੁੱਲਾ ਡੁੱਲਾ ਵਿਹੜਾ, ਮਤਲਬ ਕਿ ਜੇਕਰ ਤੁਸੀਂ ਹਨਾ ਉੱਪਰ ਵੀ ਕੁਝ ਬਣਾਉਣਾ ਵਾ ਬਣਾ ਸਕਦੇ ਹੋ, ਠੀਕ ਹੈ। ਤੇ ਬਾਕੀ ਥੋੜਾ ਆਪਾਂ ਇੱਧਰਲੀ ਸਾਈਡ ਤੇ ਆ ਕੇ ਗੱਲ ਕਰਦੇ ਹਾਂ। ਤੇ ਫਰੰਟ ਤੋਂ ਵੀ ਚੈੱਕ ਕਰਾ ਦਿਓ ਮਾੜਾ ਜਿਹਾ ਕਿੱਦਾਂ ਦਾ ਵਿਊ ਹੈ, ਠੀਕ ਹੈ। ਗ੍ਰਿਲ ਵਗੈਰਾ ਆਪਣੀ ਲੱਗੀ ਹੋਈ ਆ ਫਰੰਟ ਤੇ, ਆ ਦੇਖ ਲਓ। ਤੇ ਸਾਰੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ, ਵਧੀਆ ਮਕਾਨ ਬਣੇ ਹੋਏ ਨੇ। ਤੇ ਠੀਕ ਹੈ, ਸਾਰੇ ਘਰ ਹਨਾ ਮਤਲਬ ਵਧੀਆ ਏਰੀਆ ਦੇ ਵਿੱਚ ਬਣਿਆ ਪਿਆ ਇਹ ਮਕਾਨ, ਸਾਰੇ ਘਰ ਵਧੀਆ ਨੇ, ਵਧੀਆ ਕੰਮਕਾਰ ਵਾਲੇ ਬੰਦੇ ਆ ਸਾਰੇ, ਕੋਈ ਉੱਦਾਂ ਦਾ ਏਰੀਆ ਨੀਗਾ। ਬਾਕੀ ਹਨਾ ਜੇ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਆਪਣੀ ਜਗਰਾਉਂ ਸਿਟੀ ਦੇ ਵਿੱਚ ਆ, ਠੀਕ ਹੈ, ਨੀਅਰ ਪਾਵਰ ਹਾਊਸ, ਬਿਜਲੀ ਘਰ ਦੀ ਬੈਕ ਸਾਈਡ ਤੇ ਮਕਾਨ ਪੈ ਜਾਂਦਾ। ਤੇ ਜੇ ਆਪਾਂ ਇਹਦੀ ਬੱਸ ਸਟੈਂਡ ਤੋਂ ਦੂਰੀ ਦੀ ਗੱਲ ਕਰ ਲਈਏ ਤਾਂ ਇਹ ਸਿਰਫ 1 ਕਿਲੋਮੀਟਰ ਦੂਰੀ ਆ, ਠੀਕ ਹੈ ਜੀ। ਉਹ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ, ਉਹ ਪਿੱਛੇ ਆਪਣੇ ਬਿਜਲੀ ਘਰ ਆ ਜਾਂਦਾ, ਪਾਵਰ ਹਾਊਸ ਆ ਜਾਂਦਾ ਵਾ, ਤੇ ਬਿਲਕੁਲ ਉਹਦੀ ਬੈਕ ਸਾਈਡ ਤੇ ਮਕਾਨ ਪੈ ਜਾਂਦਾ ਵਾ, ਠੀਕ ਹੈ ਜੀ। ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤੇ 5.5 ਵਿਸਵੇ ਤੋਂ ਉੱਪਰ ਜਗ੍ਹਾ ਵਾ, ਤੇ ਉਸ ਹਿਸਾਬ ਨਾਲ ਹਨਾ 30 ਲੱਖ ਰੁਪਈਆ ਮਾਲਕਾਂ ਦੀ ਜਿਹੜੀ ਡਿਮਾਂਡ ਆ ਉਹ ਬਿਲਕੁਲ ਜਾਇਜ਼ ਆ, ਠੀਕ ਹੈ ਜੀ। 30 ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਤੇ ਇਸ ਦੇ ਨਾਲ ਹੀ ਹਨਾ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕੋਈ ਵੀ ਲੋਨ ਲੈਣਾ, ਕੋਈ ਰਜਿਸਟਰੀ ਤੇ ਲੋਨ ਲੈਣਾ ਜਾਂ ਕੋਈ ਘਰ ਖਰੀਦਣ ਲਈ ਲੋਨ ਲੈਣਾ, ਤਾਂ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਜ਼ਰੂਰੀ ਨਹੀਂ ਹੈ ਨਾ ਜਿਹੜੇ ਘਰਾਂ ਦੀ ਆਪਾਂ ਵੀਡੀਓ ਪਾਉਂਦੇ ਆ ਸਿਰਫ ਆਪਾਂ ਉਹਨਾਂ ਤੇ ਲੋਨ ਦੀ ਸਰਵਿਸ ਪ੍ਰੋਵਾਈਡ ਕਰਾਉਂਦੇ ਆ ਹਨਾ। ਜੇਕਰ ਤੁਸੀਂ ਵੀ ਹਨਾ ਕੋਈ ਘਰ ਪਸੰਦ ਕੀਤਾ ਪਿਆ ਪਰ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਤਾਂ ਵੀ ਲੋਨ ਦੀ ਸਰਵਿਸ ਪ੍ਰੋਵਾਈਡ ਕਰਾ ਦਾਂਗੇ। ਤੇ ਜੇਕਰ ਹਨਾ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਕੋਠੀ ਨੂੰ ਸੇਲ ਕਰਨਾ ਤਾਂ ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ, ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤਾਂ ਬਸ ਆਹੀ ਸੀਗੀ ਨਾ ਅੱਜ ਦੀ ਇਹ ਵੀਡੀਓ। ਦੱਸਿਓ ਨਾ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।